ਵੱਡੀ ਖਬਰ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਪਹਿਲਾਂ ਨਵੀਂ ਬਣਾਈ ਗਈ ਸਿੱਟ ਚੰਡੀਗੜ੍ਹ ਦੇ ਵਿੱਚ SGPC ਦੇ ਦਫ਼ਤਰ ਦੇ ਵਿੱਚ ਪਹੁੰਚਦੀ ਆ ਤੇ ਹੁਣ SGPC ਦੇ ਵੱਲੋਂ ਇੱਕ ਵੱਡੇ ਇਲਜ਼ਾਮਾਂ ਨੂੰ ਰੱਦ ਕੀਤਾ ਗਿਆ। ਤਾਂ ਜੋ ਇਲਜ਼ਾਮ ਲਗਾਏ ਨੇ, ਜੋ ਦੋਸ਼ ਲਗਾਏ ਗਏ ਨੇ, ਉਹਨਾਂ ਨੂੰ ਰੱਦ ਕੀਤਾ ਗਿਆ। SGPC ਨੇ ਕਦੇ ਵੀ ਸਹਿਯੋਗ ਤੋਂ ਇਨਕਾਰ ਨਹੀਂ ਕੀਤਾ ਗਿਆ। ਕਾਨੂੰਨੀ ਸਲਾਹਕਾਰ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਆ। ਦਰਅਸਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਰਿਟ ਦਾਖਲ ਕੀਤੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ ਇਸ ਮਾਮਲੇ ਦੇ ਵਿੱਚ ਕਿ ਪੰਜਾਬ ਸਰਕਾਰ ਨੇ ਆਪਣੀ ਰਿਟ ਦੇ ਵਿੱਚ ਜੋ ਇਲਜ਼ਾਮ ਲਗਾਏ ਨੇ, SGPC ਸਰਕਾਰ ਵੱਲੋਂ ਬਣਾਈ ਗਈ ਵਿਸ਼ੇਸ਼ ਸਿੱਟ ਨੂੰ ਸਹਿਯੋਗ ਨਹੀਂ ਕਰ ਰਹੀ, ਜੋ ਸਰਕਾਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਪਰ SGPC ਨੇ ਕਿਹਾ ਅਸੀਂ ਪੂਰੀ ਤਰ੍ਹਾਂ ਸਹਿਯੋਗ ਕਰ ਰਹੇ ਹਾਂ, ਅਸੀਂ ਹਰ ਕੰਮ ਦੇ ਵਿੱਚ ਜਿਹੜਾ ਇਸ ਮਾਮਲੇ ਦੇ ਵਿੱਚ ਸਹਿਯੋਗ ਕਰਨ ਨੂੰ ਤਿਆਰ ਹਾਂ। ਤਾਂ ਇਸ ਮਾਮਲੇ ਦੇ ਵਿੱਚ ਐਡਵੋਕੇਟ ਅਮਨਵੀਰ ਸਿੰਘ ਸਿਆਲੀ ਦੇ ਵੱਲੋਂ ਕਿਹਾ ਕਿ ਅਦਾਲਤ ਦੇ ਵਿੱਚ ਉਹਨਾਂ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਹੈ ਕਿ SGPC ਸਹਿਯੋਗ ਨਹੀਂ ਕਰ ਰਹੀ, ਸੰਸਥਾ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਨਾਲ ਹੀ ਉਹਨਾਂ ਕਿਹਾ ਕਿ SGPC ਕਦੇ ਵੀ ਰਿਕਾਰਡ ਦੇਣ ਤੋਂ ਇਨਕਾਰ ਨਹੀਂ ਕਰੇਗੀ, ਸੱਚ ਸਾਹਮਣੇ ਲਿਆਉਣ ਦੇ ਲਈ ਹਰ ਤਰ੍ਹਾਂ ਦੇ ਵਿੱਚ ਜਾਂਚ ਸਹਿਯੋਗ ਦੇਣ ਲਈ ਤਿਆਰ ਹਾਂ। ਤਾਂ ਐਡਵੋਕੇਟ ਦੇ ਵੱਲੋਂ ਕੀ ਕੁਝ ਕਿਹਾ ਗਿਆ?
ਜੀ ਸਰ, ਆਪਣਾ ਨਾਮ ਦੱਸ ਕੇ ਔਰ ਜਿਹੜਾ ਸਰਕਾਰ ਵੱਲੋਂ।
ਹਾਂ, ਐਡਵੋਕੇਟ ਅਮਨਵੀਰ ਸਿੰਘ ਸਿਆਲੀ, ਲੀਗਲ ਐਡਵਾਈਜ਼ਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ। ਕੱਲ ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਸਾਨੂੰ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਜੋ ਹਾਈ ਕੋਰਟ ਵਿੱਚ ਇੱਕ ਰਿਟ ਜਿਹੜੀ ਆ ਉਹ ਦਾਇਰ ਕੀਤੀ ਗਈ ਸੀ, ਉਹਦੇ ਵਿੱਚ ਜਵਾਬ ਦਿੰਦਿਆਂ ਉਹਦੇ ਵਿੱਚ ਜਿਹੜਾ ਇਹ ਐਲੀਗੇਸ਼ਨਸ ਲਗਾਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਉਹ ਸਿੱਟ ਦਾ ਸਹਿਯੋਗ ਨਹੀਂ ਕਰ ਰਹੀ, ਉਹ ਸਾਨੂੰ ਰਿਕਾਰਡ ਨਹੀਂ ਜਿਹੜਾ ਉਹ ਉਪਲਬਧ ਉਪਲਬਧ ਜਿਹੜਾ ਕਰਵਾ ਰਹੀ। ਮੈਂ ਦੱਸਣਾ ਚਾਹੁੰਦਾ ਕਿ ਬਾਰਾਂ ਤਰੀਕ ਤੋਂ ਜਦੋਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਨਿਰਦੇਸ਼ ਜਾਰੀ ਕੀਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਸਿੱਟ ਦਾ ਜਿਹੜਾ ਸ਼੍ਰੋਮਣੀ ਕਮੇਟੀ ਪੂਰਨ ਸਹਿਯੋਗ ਕਰੇ ਤੇ ਉਹਨਾਂ ਨੂੰ ਜਿਹੜਾ ਵੀ ਰਿਕਾਰਡ ਚਾਹੀਦਾ ਉਹਨਾਂ ਨੂੰ ਮੁਹੱਈਆ ਕਰਵਾਇਆ ਜਾਵੇ। ਉਸ ਤੋਂ ਬਾਅਦ ਤੇਰਾਂ ਤਰੀਕ ਨੂੰ ਇੱਕ ਇਹਨਾਂ ਦੀ ਲੈਟਰ ਸਿੱਟ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਰਿਸੀਵ ਹੋਈ, ਜਿਹਦੇ ਵਿੱਚ ਇਹਨਾਂ ਪੈਰਾ ਵਾਈਜ਼ ਸਾਡੇ ਕੋਲ ਰਿਕਾਰਡ ਦੀ ਮੰਗ ਕੀਤੀ। ਉਹ ਸਾਰਾ ਹੀ ਮੰਗ ਐਡਵੋਕੇਟ ਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਡਾਇਰੈਕਸ਼ਨਸ ਦਿੱਤੀ ਕਿ ਸਾਰੇ ਹੀ ਸਰਟੀਫਾਈਡ ਕਾਪੀਜ਼ ਜਿਹੜੀਆਂ ਸਿੱਟ ਨੂੰ ਪ੍ਰੋਵਾਈਡ ਕਰਵਾਈਆਂ ਜਾਣ। ਉਹ ਸਾਰਾ ਰਿਕਾਰਡ ਤਿਆਰ ਕਰਨ ਤੋਂ ਬਾਅਦ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫੋਨ ਦੇ ਉੱਤੇ ਜਿਹੜਾ ਸਿੱਟ ਦੇ ਚੇਅਰਮੈਨ ਅਤੇ ਮੈਂਬਰਸ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਸਾਡੇ ਕੋਲੋਂ ਰਿਕਾਰਡ ਜਿਹੜਾ ਸੀ ਸਾਰਾ ਸਾਡੇ ਕੋਲ ਤਿਆਰ ਆ ਤੇ ਤੁਸੀਂ ਜਦੋਂ ਮਰਜ਼ੀ ਸਾਡੇ ਕੋਲ ਉਹਨੂੰ ਲਿਜਾ ਸਕਦੇ ਹੋ। ਪਰ ਉਹ ਸਿੱਟ ਵੱਲੋਂ ਜਿਹੜਾ ਉਹ ਟਾਲ ਮਟੋਲ ਕਰਕੇ ਉਹ ਟਾਈਮ ਜਿਹੜਾ ਉਹ ਲੰਘਾਇਆ ਗਿਆ ਔਰ ਰਿਕਾਰਡ ਨਹੀਂ ਸਾਡੇ ਕੋਲ ਜਿਹੜਾ ਉਹ ਲੈ ਕੇ ਗਏ।
ਉਸ ਤੋਂ ਬਾਅਦ ਛੱਬੀ ਤਰੀਕ ਨੂੰ ਇੱਕ ਰਿਟਨ ਇੰਟੀਮੇਸ਼ਨ ਵੀ ਸਿੱਟ ਦੇ ਚੇਅਰਮੈਨ ਨੂੰ ਦਿੱਤੀ ਕਿ ਜਿਹੜਾ ਰਿਕਾਰਡ ਸਾਡੇ ਕੋਲ ਸਾਰਾ ਤਿਆਰ ਆ, ਉਹ ਉਹਨੂੰ ਲੈ ਜਾਓ। ਪਰ ਕੱਲ੍ਹ ਸਤਾਈ ਤਰੀਕ ਨੂੰ ਜਦੋਂ ਇਹਨਾਂ ਜਵਾਬ ਉੱਥੇ ਦਿੱਤਾ, ਕਿਤੇ ਨਾ ਕਿਤੇ ਜਿਹੜੀ ਆ ਦੇਖੋ ਇਹਦੇ ਵਿੱਚ ਜਿਹੜੀ ਇੰਟੈਂਸ਼ਨ ਜਿਹੜੀ ਆ ਪੰਜਾਬ ਸਰਕਾਰ ਦੀ, ਉਹ ਇਹ ਸਾਰਾ ਹੀ ਜਿਹੜੇ ਮੈਟਰ ਨੂੰ ਟਵਿਸਟ ਕਰਦੀ ਆ, ਇਹਨੂੰ ਟਵਿਸਟ ਕਰ ਰਿਹਾ, ਕੋਈ ਫੇਅਰ ਇਨਵੈਸਟੀਗੇਸ਼ਨ ਇਹਦੇ ਵਿੱਚ ਨਹੀਂ ਕਰ ਰਹੇ, ਕਿਉਂਕਿ ਰਿਕਾਰਡ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ। ਸੱਚਾਈ ਉਦੋਂ ਤੱਕ ਬਾਹਰ ਨਹੀਂ ਆ ਸਕਦੀ ਜਦੋਂ ਤੱਕ ਇਹ ਰਿਕਾਰਡ ਨੂੰ, ਉਸ ਇਨਵੈਸਟੀਗੇਸ਼ਨ ਨੂੰ ਇਸ ਇਹ ਰਿਕਾਰਡ ਜਿਹੜਾ ਉਹਦਾ ਪਾਰਟ ਨਹੀਂ ਬਣਦਾ। ਤੇ ਇਸ ਤਰ੍ਹਾਂ ਦੇ ਜਿਹੜੇ ਦੇਖੋ ਉੱਥੇ ਵੇਗ ਜਿਹੜੀ ਆ ਕੋਈ ਰਿਪਲਾਈ ਦੇਣਾ, ਤੇ ਇਹ ਤੇ ਕੋਰਟ ਨੂੰ ਵੀ ਗੁੰਮਰਾਹ ਕਰਨ ਦਾ ਤੇ ਸੰਗਤ ਨੂੰ ਵੀ ਗੁੰਮਰਾਹ ਕਰਨ ਦਾ ਜਿਹੜਾ ਇਹ ਕੰਮ ਆ। ਤੇ ਮੈਂ ਸਮਝਦਾ ਕਿ ਇਸ ਮੈਟਰ ਨੂੰ ਇਹ ਉਲਝਾਉਣਾ ਚਾਹੁੰਦੇ ਆ, ਸੁਲਝਾਉਣਾ ਨਹੀਂ ਚਾਹੁੰਦੇ। ਇਹ ਇਸ ਨੂੰ ਹੋਰ ਲਿੰਗਰ ਆਉਣ ਜਿਹੜਾ, ਕਿਉਂਕਿ ਸਤਾਈ ਦੇ ਵਿੱਚ ਇਲੈਕਸ਼ਨ ਆ, ਇਹ ਸਾਰਾ ਸਾਲ ਹੀ ਇਸ ਮੈਟਰ ਨੂੰ ਜਿਹੜਾ ਹੈ ਇਹ ਖਿੱਚ ਕੇ ਖੜਨਾ ਚਾਹੁੰਦੇ ਆ, ਜੋ ਸਰਕਾਰ ਦੀ ਜਿਹੜੀ ਆ ਮਨਸ਼ਾ ਵਾ, ਕੋਈ ਨਾ ਕੋਈ ਜਿਹੜਾ ਇਹੋ ਜਿਹਾ ਬਹਾਨਾ ਬਣਾ ਕੇ। ਇਹ ਅਤੀ ਨਿੰਦਣਯੋਗ ਹੈ। ਤੇ ਇਹਦੇ ਵਿੱਚ ਜਿਹੜਾ ਵਾ ਇਹਨਾਂ ਨੂੰ ਸਾਡੇ ਕੋਲ ਸਾਰਾ ਰਿਕਾਰਡ ਸਤਾਈ, ਅਠਾਈ, ਉਨੱਤੀ ਤਰੀਕ ਨੂੰ ਸਬ ਆਫਿਸ ਚੰਡੀਗੜ੍ਹ ਪ੍ਰਧਾਨ ਜੀ ਕੋਲੋਂ ਇਹ ਰਿਕਾਰਡ ਜਦੋਂ ਮਰਜ਼ੀ ਆਪਣਾ ਇਹ ਲੈ ਲੈਣ ਤੇ ਆਪਣਾ ਦਰੁਸਤ ਕਰਕੇ ਜਵਾਬ ਮਾਣਯੋਗ ਹਾਈ ਕੋਰਟ ਵਿੱਚ ਇਹਨਾਂ ਨੂੰ ਜਿਹੜਾ ਦੇਣਾ ਚਾਹੀਦਾ, ਤਾਂ ਜੋ ਕੋਈ ਇਹਦਾ ਜਿਹੜਾ ਤੱਥ ਜਿਹੜੇ ਸੱਚੇ ਤੱਥ ਬਾਹਰ ਆ ਜਾਏ, ਸੱਚਾਈ ਜਿਹੜੀ ਆ ਸੰਗਤ ਦੇ ਸਾਹਮਣੇ ਜਿਹੜੀ ਉਹ ਨਿਕਲ ਕੇ ਬਾਹਰ ਆ ਸਕੇ।
ਕਾਰਨ ਕੀ ਲੱਗਦਾ, ਜਦੋਂ SGPC ਸਹਿਯੋਗ ਦੇ ਰਹੀ ਹੈ ਤਾਂ ਸਹਿਯੋਗ ਲਿਆ ਕਿਉਂ ਨਹੀਂ ਰਹੀ ਸਿੱਟ?
ਇਹ ਦੇਖੋ, ਇਹ ਤੇ ਪੰਜਾਬ ਸਰਕਾਰ ਦੀ ਸਾਰੇ ਉਹਨਾਂ ਦੀ ਇੰਟੈਂਸ਼ਨ ਤੇ ਹੀ ਸਵਾਲ ਨੇ, ਉਹਨਾਂ ਦੀ ਮਨਸ਼ਾ ਤੇ ਹੀ ਜਿਹੜੇ ਸਵਾਲ ਨੇ। ਤੇ ਕਲੀਅਰ ਕੱਟ ਹੈ ਕਿ ਦੱਸੋ ਪਹਿਲਾਂ ਐਫ ਆਈ ਆਰ ਦਰਜ ਕਰਨਾ ਵੀ ਜਿਹੜਾ ਪੋਲੀਟੀਕਲ ਮੋਟੀਵੇਟਿਡ ਸੀ, ਤੇ ਹੁਣ ਉਸ ਤੋਂ ਬਾਅਦ ਜਿਹੜੇ ਇਹਦੀ ਤਫਤੀਸ਼ ਵੀ ਜਿਹੜੀ ਉਹ ਫੇਅਰ ਨਹੀਂ ਇਹ ਕਰ ਰਹੇ, ਤੇ ਜਿਹੜੀ ਉਹ ਤਫਤੀਸ਼ ਵੀ ਜਿਹੜਾ ਇਹੋ ਜਿਹੀ ਰੋਂਗ ਫਿਗਰਸ ਜਾਂ ਰੋਂਗ ਫੈਕਟਸ ਜਿਹੜੇ ਕੋਰਟਾਂ ਦੇ ਸਾਹਮਣੇ ਵੀ ਜਿਹੜੀ ਤੱਥ ਇਹ ਪੇਸ਼ ਕਰ ਰਹੇ ਆ। ਤੇ ਇਹ ਸਾਰਾ ਹੀ ਇਹ ਜਿਹੜਾ ਇਸ ਮਸਲੇ ਨੂੰ ਇੱਕ ਸਾਲ ਦੇ ਵਿੱਚ ਇਹ ਖਿੱਚ ਕੇ ਖੜਨਾ ਚਾਹੁੰਦੇ ਆ ਕਿ ਸਤਾਈ ਵਾਲੀਆਂ ਇਲੈਕਸ਼ਨਾਂ ਲਈ ਜਿਹੜਾ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਜਿਹੜੀ ਸਿਆਸਤ ਕਰਕੇ ਤੇ ਗਾਂਹ ਫਿਰ ਇੱਕ
ਜੀ ਸਰ, ਆਪਣਾ ਨਾਮ ਦੱਸ ਕੇ ਔਰ ਜਿਹੜਾ ਸਰਕਾਰ ਵੱਲੋਂ।
ਹਾਂ, ਐਡਵੋਕੇਟ ਅਮਨਵੀਰ ਸਿੰਘ ਸਿਆਲੀ, ਲੀਗਲ ਐਡਵਾਈਜ਼ਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ। ਕੱਲ੍ਹ ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਸਾਨੂੰ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਜੋ ਹਾਈ ਕੋਰਟ ਵਿੱਚ ਇੱਕ ਰਿਟ ਜਿਹੜੀ ਆ ਉਹ ਦਾਇਰ ਕੀਤੀ ਗਈ ਸੀ, ਉਹਦੇ ਵਿੱਚ ਜਵਾਬ ਦਿੰਦਿਆਂ ਉਹਦੇ ਵਿੱਚ ਜਿਹੜਾ ਇਹ ਐਲੀਗੇਸ਼ਨਸ ਲਗਾਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਉਹ ਸਿੱਟ ਦਾ ਸਹਿਯੋਗ ਨਹੀਂ ਕਰ ਰਹੀ, ਉਹ ਸਾਨੂੰ ਰਿਕਾਰਡ ਨਹੀਂ ਜਿਹੜਾ ਉਹ ਉਪਲਬਧ ਉਪਲਬਧ ਜਿਹੜਾ ਕਰਵਾ ਰਹੀ। ਮੈਂ ਦੱਸਣਾ ਚਾਹੁੰਦਾ ਕਿ ਬਾਰਾਂ ਤਰੀਕ ਤੋਂ ਜਦੋਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਨਿਰਦੇਸ਼ ਜਾਰੀ ਕੀਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਸਿੱਟ ਦਾ ਜਿਹੜਾ ਸ਼੍ਰੋਮਣੀ ਕਮੇਟੀ ਪੂਰਨ ਸਹਿਯੋਗ ਕਰੇ ਤੇ ਉਹਨਾਂ ਨੂੰ ਜਿਹੜਾ ਵੀ ਰਿਕਾਰਡ ਚਾਹੀਦਾ ਉਹਨਾਂ ਨੂੰ ਮੁਹੱਈਆ ਕਰਵਾਇਆ ਜਾਵੇ। ਉਸ ਤੋਂ ਬਾਅਦ ਤੇਰਾਂ ਤਰੀਕ ਨੂੰ ਇੱਕ ਇਹਨਾਂ ਦੀ ਲੈਟਰ ਸਿੱਟ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਰਿਸੀਵ ਹੋਈ, ਜਿਹਦੇ ਵਿੱਚ ਇਹਨਾਂ ਪੈਰਾ ਵਾਈਜ਼ ਸਾਡੇ ਕੋਲ ਰਿਕਾਰਡ ਦੀ ਮੰਗ ਕੀਤੀ। ਉਹ ਸਾਰਾ ਹੀ ਮੰਗ ਐਡਵੋਕੇਟ ਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਡਾਇਰੈਕਸ਼ਨਸ ਦਿੱਤੀ ਕਿ ਸਾਰੇ ਸਰਟੀਫਾਈਡ ਕਾਪੀਜ਼ ਜਿਹੜੀਆਂ ਸਿੱਟ ਨੂੰ ਪ੍ਰੋਵਾਈਡ ਕਰਵਾਈਆਂ ਜਾਣ। ਉਹ ਸਾਰਾ ਰਿਕਾਰਡ ਤਿਆਰ ਕਰਨ ਤੋਂ ਬਾਅਦ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫੋਨ ਦੇ ਉੱਤੇ ਜਿਹੜਾ ਸਿੱਟ ਦੇ ਚੇਅਰਮੈਨ ਅਤੇ ਮੈਂਬਰਸ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਤੇ ਉਹਨਾਂ ਨੂੰ ਕਿਹਾ ਕਿ ਸਾਡੇ ਕੋਲੋਂ ਰਿਕਾਰਡ ਜਿਹੜਾ ਸੀ ਸਾਰਾ ਸਾਡੇ ਕੋਲ ਤਿਆਰ ਆ ਤੇ ਤੁਸੀਂ ਜਦੋਂ ਮਰਜ਼ੀ ਸਾਡੇ ਕੋਲ ਉਹਨੂੰ ਲਿਜਾ ਸਕਦੇ ਹੋ। ਪਰ ਉਹ ਸਿੱਟ ਵੱਲੋਂ ਜਿਹੜਾ ਉਹ ਟਾਲ ਮਟੋਲ ਕਰਕੇ ਉਹ ਟਾਈਮ ਜਿਹੜਾ ਉਹ ਲੰਘਾਇਆ ਗਿਆ, ਉਹ ਰਿਕਾਰਡ ਨਹੀਂ ਸਾਡੇ ਕੋਲ ਜਿਹੜਾ ਉਹ ਲੈ ਕੇ ਗਏ। ਉਸ ਤੋਂ ਬਾਅਦ ਛੱਬੀ ਤਰੀਕ ਨੂੰ ਇੱਕ ਰਿਟਨ ਇੰਟੀਮੇਸ਼ਨ ਵੀ ਸਿੱਟ ਦੇ ਚੇਅਰਮੈਨ ਨੂੰ ਦਿੱਤੀ ਕਿ ਜਿਹੜਾ ਰਿਕਾਰਡ ਸਾਡੇ ਕੋਲ ਸਾਰਾ ਤਿਆਰ ਆ ਉਹ ਉਹਨੂੰ ਲੈ ਜਾਓ। ਪਰ ਕੱਲ੍ਹ ਸਤਾਈ ਤਰੀਕ ਨੂੰ ਜਦੋਂ ਇਹਨਾਂ ਜਵਾਬ ਉੱਥੇ ਦਿੱਤਾ, ਕਿਤੇ ਨਾ ਕਿਤੇ ਜਿਹੜੀ ਆ ਦੇਖੋ ਇਹਦੇ ਵਿੱਚ ਜਿਹੜੀ ਇੰਟੈਂਸ਼ਨ ਜਿਹੜੀ ਆ ਪੰਜਾਬ ਸਰਕਾਰ ਦੀ, ਉਹ ਇਹ ਸਾਰਾ ਹੀ ਜਿਹੜੇ ਮੈਟਰ ਨੂੰ ਟਵਿਸਟ ਕਰਦੀ ਆ, ਇਹਨੂੰ ਟਵਿਸਟ ਕਰ ਰਿਹਾ, ਕੋਈ ਫੇਅਰ ਇਨਵੈਸਟੀਗੇਸ਼ਨ ਇਹਦੇ ਵਿੱਚ ਨਹੀਂ ਕਰ ਰਹੇ, ਕਿਉਂਕਿ ਰਿਕਾਰਡ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ। ਸੱਚਾਈ ਉਦੋਂ ਤੱਕ ਬਾਹਰ ਨਹੀਂ ਆ ਸਕਦੀ ਜਦੋਂ ਤੱਕ ਇਹ ਰਿਕਾਰਡ ਨੂੰ, ਉਸ ਇਨਵੈਸਟੀਗੇਸ਼ਨ ਨੂੰ ਇਸ ਇਹ ਰਿਕਾਰਡ ਜਿਹੜਾ ਉਹਦਾ ਪਾਰਟ ਨਹੀਂ ਬਣਦਾ। ਤੇ ਇਸ ਤਰ੍ਹਾਂ ਦੇ ਜਿਹੜੇ ਦੇਖੋ ਉੱਥੇ ਵੇਗ ਜਿਹੜੀ ਆ ਕੋਈ ਰਿਪਲਾਈ ਦੇਣਾ, ਤੇ ਇਹ ਤੇ ਕੋਰਟ ਨੂੰ ਵੀ ਗੁੰਮਰਾਹ ਕਰਨ ਦਾ ਤੇ ਸੰਗਤ ਨੂੰ ਵੀ ਗੁੰਮਰਾਹ ਕਰਨ ਦਾ ਜਿਹੜਾ ਇਹ ਕੰਮ ਹੈ। ਤੇ ਮੈਂ ਸਮਝਦਾ ਕਿ ਇਸ ਮੈਟਰ ਨੂੰ ਇਹ ਉਲਝਾਉਣਾ ਚਾਹੁੰਦੇ ਆ, ਸੁਲਝਾਉਣਾ ਨਹੀਂ ਚਾਹੁੰਦੇ। ਇਹ ਇਸ ਨੂੰ ਹੋਰ ਲਿੰਗਰ ਆਉਣ ਜਿਹੜਾ, ਕਿਉਂਕਿ ਸਤਾਈ ਦੇ ਵਿੱਚ ਇਲੈਕਸ਼ਨ ਆ, ਇਹ ਸਾਰਾ ਸਾਲ ਹੀ ਇਸ ਮੈਟਰ ਨੂੰ ਜਿਹੜਾ ਹੈ ਇਹ ਖਿੱਚ ਕੇ ਖੜਨਾ ਚਾਹੁੰਦੇ ਆ, ਜੋ ਸਰਕਾਰ ਦੀ ਜਿਹੜੀ ਆ ਮਨਸ਼ਾ ਵਾ, ਕੋਈ ਨਾ ਕੋਈ ਜਿਹੜਾ ਇਹੋ ਜਿਹਾ ਬਹਾਨਾ ਬਣਾ ਕੇ। ਇਹ ਅਤੀ ਨਿੰਦਣਯੋਗ ਹੈ। ਤੇ ਇਹਦੇ ਵਿੱਚ ਜਿਹੜਾ ਵਾ ਇਹਨਾਂ ਨੂੰ ਸਾਡੇ ਕੋਲ ਸਾਰਾ ਰਿਕਾਰਡ ਸਤਾਈ, ਅਠਾਈ, ਉਨੱਤੀ ਤਰੀਕ ਨੂੰ ਸਬ ਆਫਿਸ ਚੰਡੀਗੜ੍ਹ ਪ੍ਰਧਾਨ ਜੀ ਕੋਲੋਂ ਇਹ ਰਿਕਾਰਡ ਜਦੋਂ ਮਰਜ਼ੀ ਆਪਣਾ ਇਹ ਲੈ ਲੈਣ ਤੇ ਆਪਣਾ ਦਰੁਸਤ ਕਰਕੇ ਜਵਾਬ ਮਾਣਯੋਗ ਹਾਈ ਕੋਰਟ ਵਿੱਚ ਇਹਨਾਂ ਨੂੰ ਜਿਹੜਾ ਦੇਣਾ ਚਾਹੀਦਾ, ਤਾਂ ਜੋ ਕਿ ਇਹਦਾ ਜਿਹੜਾ ਤੱਥ ਜਿਹੜੇ ਸੱਚੇ ਤੱਥ ਬਾਹਰ ਆ ਜਾਏ, ਸੱਚਾਈ ਜਿਹੜੀ ਆ ਸੰਗਤ ਦੇ ਸਾਹਮਣੇ ਜਿਹੜੀ ਉਹ ਨਿਕਲ ਕੇ ਬਾਹਰ ਆ ਸਕੇ।
ਕਾਰਨ ਕੀ ਲੱਗਦਾ, ਜਦੋਂ SGPC ਸਹਿਯੋਗ ਦੇ ਰਹੀ ਹੈ ਤਾਂ ਸਹਿਯੋਗ ਲਿਆ ਕਿਉਂ ਨਹੀਂ ਰਹੀ ਸਿੱਟ?
ਇਹ ਦੇਖੋ, ਇਹ ਤੇ ਪੰਜਾਬ ਸਰਕਾਰ ਦੀ ਸਾਰੇ ਉਹਨਾਂ ਦੀ ਇੰਟੈਂਸ਼ਨ ਤੇ ਹੀ ਸਵਾਲ ਨੇ, ਉਹਨਾਂ ਦੀ ਮਨਸ਼ਾ ਤੇ ਹੀ ਜਿਹੜੇ ਸਵਾਲ ਨੇ। ਤੇ ਕਲੀਅਰ ਕੱਟ ਹੈ ਕਿ ਦੱਸੋ ਪਹਿਲਾਂ ਐਫ ਆਈ ਆਰ ਦਰਜ ਕਰਨਾ ਵੀ ਜਿਹੜਾ ਪੋਲੀਟੀਕਲ ਮੋਟੀਵੇਟਡ ਸੀ, ਤੇ ਹੁਣ ਉਸ ਤੋਂ ਬਾਅਦ ਜਿਹੜੇ ਇਹਦੀ ਤਫਤੀਸ਼ ਵੀ ਜਿਹੜੀ ਉਹ ਫੇਅਰ ਨਹੀਂ ਇਹ ਕਰ ਰਹੇ, ਤੇ ਜਿਹੜੀ ਉਹ ਤਫਤੀਸ਼ ਵੀ ਜਿਹੜਾ ਇਹੋ ਜਿਹੀ ਰੋਂਗ ਫਿਗਰਸ ਜਾਂ ਰੋਂਗ ਫੈਕਟਸ ਜਿਹੜੇ ਕੋਰਟਾਂ ਦੇ ਸਾਹਮਣੇ ਵੀ ਜਿਹੜੀ ਤੱਥ ਇਹ ਪੇਸ਼ ਕਰ ਰਹੇ ਆ, ਤੇ ਇਹ ਸਾਰਾ ਹੀ ਇਹ ਜਿਹੜਾ ਇਸ ਮਸਲੇ ਨੂੰ ਇੱਕ ਸਾਲ ਦੇ ਵਿੱਚ ਇਹ ਖਿੱਚ ਕੇ ਖੜਨਾ ਚਾਹੁੰਦੇ ਆ ਕਿ ਸਤਾਈ ਵਾਲੀਆਂ ਇਲੈਕਸ਼ਨਾਂ ਲਈ ਜਿਹੜਾ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਜਿਹੜੀ ਸਿਆਸਤ ਕਰਕੇ ਤੇ ਗਾਂਹ ਫਿਰ ਇੱਕ ਦੁਬਾਰਾ ਸਰਕਾਰ ਇਹ ਬਣਾਈ ਜਾ ਸਕੇ।
ਤਾਂ ਤੁਸੀਂ ਸੁਣਿਆ, ਐਡਵੋਕੇਟ ਦੇ ਵੱਲੋਂ ਕਿਹਾ ਗਿਆ ਕਿ ਸਰਕਾਰ ਸਿਆਸਤ ਤੋਂ ਪ੍ਰੇਰਿਤ ਹੋ ਕੇ ਅਦਾਲਤ ਨੂੰ ਗੁੰਮਰਾਹ ਕਰ ਰਹੀ ਹੈ। ਕਿ ਇਸ ਤਰੀਕਾ ਦੇ ਤਰੀਕੇ ਦੇ ਇਲਜ਼ਾਮ ਜਿਹੜੇ ਨੇ SGPC ਦੇ ਉੱਤੇ ਲਗਾਏ ਜਾ ਰਹੇ ਨੇ ਕਿ SGPC ਸਹਿਯੋਗ ਨਹੀਂ ਕਰ ਰਹੀ, ਇਹ ਸਿਰਫ ਤੇ ਸਿਰਫ ਸਰਕਾਰ ਅਦਾਲਤ ਨੂੰ ਗੁੰਮਰਾਹ ਕਰ ਰਹੀ ਆ। ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਸਾਰਾ ਰਿਕਾਰਡ ਸਿੱਟ ਨੂੰ ਲਿਖਤੀ ਸੂਚਨਾ ਵੀ ਦੇ ਦਿੱਤੀ ਗਈ ਹੈ, SGPC ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਕੀ ਵਾਕਈ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਹਿਯੋਗ ਨਹੀਂ ਕਰ ਰਹੀ ਜਾਂ ਫਿਰ ਸਰਕਾਰ ਅਦਾਲਤ